ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਬਾਬਾ ਫਰੀਦ ਜੀ ਕਹਿੰਦੇ ਹਨ ਕਿ ਜੇ ਇਨਸਾਨ ਤੂੰ ਆਪਣੇ ਆਪ ਨੂੰ ਸਵਾਰ ਲਵੇ ਨਾ, ਤਾਂ ਆਪਣੇ ਆਪ ਸਵਾਰਨ ਦੇ ਨਾਲ ਤੈਨੂੰ ਜਿਹੜਾ ਹੈ ਪਰਮਾਤਮਾ ਮਿਲ ਜਾਏਗਾ, ਤੇ ਜਦੋਂ ਪਰਮਾਤਮਾ ਮਿਲ ਗਿਆ ਤਾਂ ਫਿਰ ਤੇਰੇ ਨਾਲ ਸਾਰੇ ਹੈ ਜਿਹੜੇ ਉਹ ਸੁੱਖ ਜੁੜ ਜਾਣਗੇ। ਪਰ ਤੈਨੂੰ ਆਪਣੇ ਆਪ ਨੂੰ ਸਵਾਰਨਾ ਪੈਣਾ ਹੈ, ਭਾਵ ਆਪਣੇ ਆਪ ਨੂੰ ਖੋਜਣਾ ਜ਼ਰੂਰ ਪੈਣਾ ਹੈ। ਤੇ ਅੱਜ ਆਪਾਂ ਜਿਹੜੀ ਸੱਚੀ ਘਟਨਾ ਦੇ ਨਾਲ ਜੁੜਨਾ ਹੈ, ਉਹ ਹੈ ਕਿ ਇੱਕ ਸਿੰਘ ਨੇ ਭਾਈ ਸਾਹਿਬ Bhai veer singh ji ਨੂੰ ਕਿਹਾ ਕਿ ਮੈਂ ਕਿਸੇ ਹੋਰ ਧਰਮ ਨਾਲ ਜੁੜ ਰਿਹਾ, ਜੇ ਮੈਨੂੰ ਰੋਕਣਾ ਹੈ ਤਾਂ ਰੋਕ ਲਓ, ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਕਰਨੀ ਵਾਲਾ ਸੰਤ ਹੈ ਤਾਂ ਤੁਸੀਂ ਰੋਕ ਲਓ। ਜੇ ਤੁਸੀਂ ਮੈਨੂੰ ਗੱਲਾਂ ਬਾਤਾਂ ਨਾਲ ਕਹਿੰਦੇ ਹੋ ਵੀ ਤੂੰ ਸਾਡੇ ਨਾਲ ਗੱਲਾਂ ਬਾਤਾਂ ਕਰ, ਅਸੀਂ ਤੁਹਾਨੂੰ ਗੱਲਾਂ ਦੱਸਦੇ ਹਾਂ, ਤਾਂ ਉਹਦੇ ਨਾਲ ਮੈਂ ਬਦਲਣ ਵਾਲਾ ਨਹੀਂ, ਤੇ ਮੈਂ ਫਿਰ ਕਹਿੰਦਾ ਮੈਂ ਕਿਸੇ ਡੇਰੇ ਚਲਾ ਜਾਵਾਂਗਾ। ਜੇ ਤੁਸੀਂ ਰੋਕਣਾ ਹੈ, ਜੇ ਤੁਹਾਡੇ ਕੋਲ ਕੋਈ ਕਰਨੇ ਵਾਲਾ ਸੰਤ ਹੈ ਤਾਂ ਅੱਜ ਰੋਕ ਲਓ ਮੈਨੂੰ। ਜੇ ਤੁਹਾਡੇ ਵਿੱਚ ਇੰਨੀ ਤਾਕਤ ਸਮਰੱਥਾ ਹੈ ਤੁਹਾਡੇ ਕਰਨੀ ਵਾਲੇ ਸੰਤ ਦੇ ਵਿੱਚ, ਤਾਂ ਤੁਸੀਂ ਰੋਕ ਲਓ, ਮੈਨੂੰ ਵਿਖਾਓ ਉਹ ਤਾਕਤ, ਨਹੀਂ ਤਾਂ ਮੈਂ ਕਿਸੇ ਹੋਰ ਧਰਮ ਦੇ ਵਿੱਚ ਚੱਲਿਆ। ਹੁਣ ਇਹ ਜਿਹੜੀ ਚਿੱਠੀ ਹੈ ਭਾਈ ਸਾਹਿਬ Bhai veer singh ji ਨੂੰ ਬਰਮਾ ਤੋਂ ਇੱਕ ਸਿੰਘ ਨੇ ਲਿਖੀ। ਸਿੰਘ ਨੇ ਕਿਹਾ ਵੀ ਮੈਂ ਕਿਸੇ ਹੋਰ ਧਰਮ 'ਚ ਜਾ ਰਿਹਾ, ਕਿਉਂਕਿ ਕਈ ਵਾਰ ਜਦੋਂ ਇਨਸਾਨ ਨੂੰ ਪਰਮਾਤਮਾ ਦੇ ਨਾਲ ਜੁੜ ਕੇ ਜਾਂ Gurbani ਦੇ ਨਾਲ ਜੁੜ ਕੇ ਆਨੰਦ ਨਹੀਂ ਹੁੰਦਾ, ਉਹਦੇ ਵਿੱਚ ਗਲਤੀ ਇਨਸਾਨ ਦੀ ਹੁੰਦੀ ਹੈ, ਕਿਉਂਕਿ Gurbani ਤਾਂ ਇੱਕ ਮਹਾਸਾਗਰ ਹੈ, ਉਹਦੇ ਵਿੱਚ ਤਾਂ ਆਨੰਦ ਹੀ ਆਨੰਦ ਹੈ, ਪਰ ਉਹਦੇ ਵਿੱਚ ਗਲਤੀ ਕਈ ਵਾਰ ਸਾਡੀ ਹੁੰਦੀ ਹੈ, ਸਾਡੇ ਅੰਦਰ ਸਹਿਜ ਨਹੀਂ ਆਉਂਦਾ, ਅਸੀਂ ਉਤਾਵਲੇ ਪੈ ਜਾਂਦੇ ਹਾਂ ਤੇ ਸਾਨੂੰ ਐਂ ਲੱਗਦਾ ਹੈ ਵੀ ਇਹ ਗੁਰੂ ਪੂਰਾ ਨਹੀਂ ਹੈ। ਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਹਨ, ਤੇ ਜਿਹੜਾ ਪੂਰਨ ਤੌਰ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਗਿਆ, ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ, ਉਹ ਸਮਝ ਲਓ ਉਹਦੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਗਈ। ਤਾਂ ਹੁਣ ਇਹੋ ਜਿਹਾ ਜਦੋਂ ਚਿੱਠੀ ਭਾਈ ਸਾਹਿਬ Bhai veer singh ji ਨੂੰ ਆਈ ਵੀ ਜੇ ਤੁਹਾਡੇ ਕੋਲ ਕਰਨੀ ਵਾਲਾ ਸੰਤ ਹੈ ਤਾਂ ਮੈਨੂੰ ਰੋਕ ਲਓ, ਨਹੀਂ ਤਾਂ ਮੈਂ ਚੱਲਿਆ, ਉਹ ਸਿੰਘ ਨੇ ਲਿਖਿਆ। ਤਾਂ ਫਿਰ ਭਾਈ ਸਾਹਿਬ Bhai veer singh ji ਨੇ ਉਸ ਸਿੰਘ ਨੂੰ ਜਵਾਬ ਦਿੱਤਾ ਕਿ ਚਿੱਠੀ ਲਿਖ ਕੇ ਵੀ ਤੂੰ ਸਾਡੇ ਕੋਲ ਇੱਥੇ ਆ ਜਾ, ਇੱਕ ਵਾਰ ਸਾਡੇ ਕੋਲ ਇੱਥੇ ਆ ਜਾ। ਹੁਣ ਉਹ ਚਿੱਠੀ ਉਸ ਸਿੰਘ ਨੂੰ ਮਿਲੀ ਤੇ ਉਹ ਸਿੰਘ ਹੈ ਜਿਹੜਾ ਭਾਈ ਸਾਹਿਬ Bhai veer singh ji ਕੋਲ ਆ ਗਿਆ। ਹੁਣ ਭਾਈ ਸਾਹਿਬ Bhai veer singh ji ਤਰਨ ਤਾਰਨ ਤਰਨ ਤਾਰਨ ਪੰਘਾਲੇ ਵਾਲੇ ਜਿਹੜੇ ਗੂੰਗੇ ਹੈ, ਉੱਥੇ ਸੰਤ ਭੋਲਾ ਸਿੰਘ ਜੀ ਕੋਲ ਲੈ ਗਏ। ਤਾਂ ਉੱਥੇ ਜਦੋਂ ਭਾਈ ਸਾਹਿਬ Bhai veer singh ji ਉਸ ਸਿੰਘ ਨੂੰ ਲੈ ਗਏ ਨਾਲ, ਤਾਂ ਸੰਤ ਸੀ ਜਿਹੜੇ ਉਹ ਚੁਬਾਰੇ ਦੇ ਵਿੱਚ ਬੈਠੇ ਸਨ। ਤਾਂ ਸੰਤ ਜੀ ਚੁਬਾਰੇ ਦੇ ਵਿੱਚ ਬੈਠੇ ਸਨ ਤੇ ਉੱਥੇ ਭਾਈ ਸਾਹਿਬ Bhai veer singh ji ਉਸ ਸਿੰਘ ਨੂੰ ਵੀ ਨਾਲ ਲੈ ਗਏ। ਹੁਣ ਜਦੋਂ ਨਾਲ ਲੈ ਗਏ ਤਾਂ ਉੱਥੇ ਸੰਤ ਮਹਾਂਪੁਰਸ਼ਾਂ ਜੀ ਕੋਲ ਜਾ ਕੇ ਉਹ ਬੈਠ ਗਏ। ਸੰਤ ਭੋਲਾ ਸਿੰਘ ਜੀ ਉਹਨਾਂ ਕੋਲ ਬੈਠ ਗਏ। ਬੈਠ ਗਏ ਤੇ ਇੰਨੇ ਨੂੰ ਸੰਤਾਂ ਨੂੰ ਦੋ ਤਿੰਨ ਮਿੰਟਾਂ ਬਾਅਦ ਸੰਤਾਂ ਨੂੰ ਉੱਥੋਂ ਕੰਮ ਪੈ ਗਿਆ ਕੋਈ ਨਾ ਕੋਈ, ਤੇ ਸੰਤ ਉੱਥੋਂ ਉੱਠ ਕੇ ਉਹ ਚੁਬਾਰੇ ਤੋਂ ਚਲੇ ਗਏ। ਹੁਣ ਜਦੋਂ ਸੰਤ ਉਹ ਉੱਠ ਕੇ ਚੁਬਾਰੇ ਤੋਂ ਚਲੇ ਗਏ ਤਾਂ ਭਾਈ ਸਾਹਿਬ Bhai veer singh ji ਉੱਥੇ ਬੈਠੇ ਸਨ ਤੇ ਨਾਲ ਉਹ ਸਿੰਘ ਬੈਠੇ ਸਨ, ਉਹ ਉੱਥੇ ਬੈਠੇ ਹੋਏ। ਤੇ ਹੁਣ ਭਾਈ ਸਾਹਿਬ Bhai veer singh ji ਨੇ ਉਹ ਸਿੰਘ ਨੂੰ ਕਿਹਾ ਵੀ ਆ ਜਾਓ, ਆਪਾਂ ਹੁਣ ਚੱਲੀਏ। ਤਾਂ ਉਹ ਸਿੰਘ ਦਾ ਜਿਹੜਾ ਜਵਾਬ ਸੀ, ਉਹ ਕਹਿੰਦੇ ਮੈਂ ਕਿੱਥੇ ਨਹੀਂ ਜਾਣਾ, ਹੁਣ ਮੈਂ ਕਿਸੇ ਹੋਰ ਥਾਂ ਤੇ ਜਾਣਾ ਹੀ ਨਹੀਂ। ਤਾਂ ਭਾਈ ਸਾਹਿਬ Bhai veer singh ji ਕਹਿੰਦੇ ਕੀ ਹੋਇਆ? ਕਹਿੰਦੇ ਜਿਹੜਾ ਮੇਰਾ ਅੰਦਰੋਂ ਜਿਹੜਾ ਹੈ ਕਾਲਜਾ ਜਿਹੜਾ ਤਪਦਾ ਸੀ, ਅੰਦਰ ਜਿਹੜਾ ਮਨ ਤਪਿਆ ਹੋਇਆ ਸੀ, ਭਖਿਆ ਹੋਇਆ ਸੀ, ਉਸ ਦੇ ਅੰਦਰ ਠੰਡ ਪੈ ਗਈ। ਉਸ ਦੇ ਅੰਦਰ ਜਿਹੜੀ ਤ੍ਰਿਸ਼ਨਾ ਸੀ, ਸਭ ਕੁਝ ਸੀ, ਉਹ ਖਤਮ ਹੋ ਗਿਆ। ਅੰਦਰ ਠੰਡ ਪੈ ਗਈ, ਸਹਿਜ ਆ ਗਿਆ, ਆਨੰਦ ਆ ਗਿਆ। ਕਹਿੰਦੇ ਕਹਿੰਦੇ ਮੈਂ ਹੁਣ ਕਿੱਥੇ ਨਹੀਂ ਜਾਣਾ, ਮੈਨੂੰ ਕਹਿੰਦੇ ਅੰਦਰੋਂ ਠੰਡ ਪੈ ਗਈ, ਕਿਉਂਕਿ ਸੰਤ ਮਹਾਂਪੁਰਸ਼ ਦੀ ਜਿਹੜੀ ਨਜ਼ਰ ਹੈ ਉਹ ਅੰਦਰ ਪੈਂਦੀ ਹੈ ਮਨ ਤੇ। ਉਹ ਜਿਵੇਂ ਪ੍ਰਭਾਵ ਉਹਨਾਂ ਦਾ ਪਿਆ, ਉਹਨਾਂ ਦੀ ਨਜ਼ਰ ਹੋਈ ਤੇ ਉਹ ਜਿਹੜਾ ਸਿੰਘ ਸੀ ਉਹ ਕਹਿੰਦਾ ਮੈਨੂੰ ਕਿੱਥੇ ਜਾਣ ਦੀ ਲੋੜ ਨਹੀਂ, ਹੁਣ ਮੈਂ ਕਿੱਥੇ ਨਹੀਂ ਜਾਣਾ, ਹੁਣ ਮੈਂ ਇੱਥੇ ਹੀ ਹਾਂ, ਹੁਣ ਮੈਨੂੰ ਜਾਣ ਦੀ ਲੋੜ ਨਹੀਂ। ਜਿਸ ਚੀਜ਼ ਤੋਂ ਮੈਂ ਤਪਿਆ ਹੋਇਆ ਸੀ ਉਹ ਮੇਰੇ ਅੰਦਰੋਂ ਖਤਮ ਹੋ ਗਈ, ਮੇਰੇ ਅੰਦਰ ਆਨੰਦ ਆ ਗਿਆ। ਦੇਖੋ, ਜਿਹੜਾ ਕਰਨੀ ਵਾਲਾ ਸੰਤ ਹੁੰਦਾ ਹੈ, ਉਹਦੀ ਜੇ ਨਜ਼ਰ ਪੈ ਜੇ ਤਾਂ ਉਹ ਨਜ਼ਰ ਪਰਮਾਤਮਾ ਦੀ ਨਜ਼ਰ ਤੋਂ ਘੱਟ ਨਹੀਂ ਹੁੰਦੀ, ਕਿਉਂਕਿ ਕਰਨੀ ਵਾਲਾ ਸੰਤ ਹਮੇਸ਼ਾ ਹੀ ਪਰਮਾਤਮਾ ਦਾ ਪਿਆਰਾ ਹੁੰਦਾ ਹੈ ਤੇ ਜਦੋਂ ਉਹ ਵੀ ਟੁੱਟ ਪੈਂਦਾ ਹੈ ਤਾਂ ਸਮਝ ਲਓ ਪਰਮਾਤਮਾ ਵੀ ਟੁੱਟ ਪਿਆ। ਤਾਂ ਐਸੇ ਤਰ੍ਹਾਂ ਹੀ ਉਹ ਹੋਇਆ ਵੀ ਉਹ ਜਿਹੜਾ ਸਿੰਘ ਸੀ, ਜਿਹੜਾ ਕਹਿੰਦਾ ਮੈਂ ਕਿਸੇ ਹੋਰ ਧਰਮ ਦੇ ਵਿੱਚ ਚਲਾ ਜਾਣਾ, ਮੈਨੂੰ ਇੱਥੋਂ ਕੋਈ ਆਨੰਦ ਸਹਿਜ ਨਹੀਂ ਆਇਆ, ਜੇ ਤੁਹਾਡੇ ਕੋਲ ਕੋਈ ਪਾਵਰ ਹੈ, ਤੁਹਾਡੇ ਕੋਈ ਕਰਨੀ ਵਾਲੇ ਸੰਤ ਦੇ ਵਿੱਚ, ਤਾਂ ਮੈਨੂੰ ਮਿਲਾ ਦਿਓ, ਨਹੀਂ ਤਾਂ ਜੇ ਤੁਸੀਂ ਕਹਿੰਦੇ ਆ ਵੀ ਗੱਲਾਂ ਬਾਤਾਂ ਨਾਲ, ਗੱਲਾਂ ਬਾਤਾਂ ਨਾਲ ਮੈਂ ਬਦਲਣ ਵਾਲਾ ਨਹੀਂ, ਚਾਹੇ ਮੈਨੂੰ ਲੱਖ ਗੱਲਾਂ ਬਾਤਾਂ ਸੁਣਾ ਦਿਓ, ਪਰ ਉਹਦੇ ਨਾਲ ਮੈਂ ਬਦਲਣ ਵਾਲਾ ਨਹੀਂ। ਤਾਂ Bhai veer singh ji ਨੇ ਮਿਲਾਇਆ ਤੇ ਉਹ ਜਿਹੜਾ ਸਿੰਘ ਸੀ ਉਹ ਉੱਥੋਂ ਦਾ ਹੀ ਬਣ ਕੇ ਰਹਿ ਗਿਆ। ਭਾਵ ਉਹ ਸੰਤ ਵੀ Gurbani ਨਾਲ ਜੁੜੇ ਹੋਏ ਸਨ ਤੇ ਉਹ ਸਿੰਘ ਵੀ ਜਿਹੜਾ Gurbani ਤੋਂ ਟੁੱਟਿਆ ਹੋਇਆ ਸੀ ਉਹ ਵੀ Gurbani ਨਾਲ ਜੁੜ ਗਿਆ। ਐਡੀ ਵੱਡੀ ਸਮਰੱਥਾ ਹੈ, ਭਾਵ ਐਡਾ ਜਿਹੜਾ ਉਹਦੀ ਨਜ਼ਰ ਦੇ ਵਿੱਚ ਹੀ ਜਿਹੜਾ ਹੈ ਪਰਮਾਤਮਾ ਦੀ ਬਖਸ਼ਿਸ਼ ਹੈ ਜਿਹੜੀ ਉਹ ਹੋ ਜਾਂਦੀ ਹੈ ਜੇ ਉਹ ਟੁੱਟ ਪੈਣ, ਸੰਤ ਕਰਨੀ ਵਾਲੇ ਹੋਣ, ਸੱਚੇ ਹੋਣ। ਤਾਂ ਭਾਈ ਸਾਹਿਬ Bhai veer singh ji ਨੇ ਉਹ ਜਦੋਂ ਦੇਖਿਆ ਤਾਂ ਭਾਈ ਸਾਹਿਬ Bhai veer singh ji ਨੂੰ ਵੀ ਇਹ ਜਿਹੜਾ ਭਰੋਸਾ ਬਣ ਗਿਆ ਕਿ ਸੱਚੀ ਹੀ ਜਿਹੜੇ ਕਰਨੀ ਵਾਲੇ ਸੰਤ ਹੁੰਦੇ ਹਨ ਉਹਨਾਂ ਦੀਆਂ ਗੱਲਾਂ ਸੱਚੀ ਹੀ ਨਿਆਰੀਆਂ ਹੁੰਦੀਆਂ ਹਨ। ਤੇ ਉਹ ਉਹਨਾਂ ਨੇ ਜਦੋਂ ਆਪ ਦੇਖਿਆ ਤੇ ਉਹਨਾਂ ਨੇ ਫਿਰ ਦੱਸਿਆ ਵੀ ਕਰਨੀ ਵਾਲੇ ਸੰਤ ਜਿਹੜੇ ਹੁੰਦੇ ਹਨ, ਜੇ ਉਹ ਟੁੱਟ ਪੈਣ ਤਾਂ ਸਭ ਕੁਝ ਹੋ ਸਕਦਾ ਹੈ, ਸਭ ਕੁਝ ਮਿਲ ਸਕਦਾ ਹੈ। ਤੇ ਉਹ ਸਿੰਘ ਨੂੰ ਬਦਲਦੇ ਦੇਖ ਕੇ ਦੋ ਮਿੰਟਾਂ ਦੇ ਵਿੱਚ ਹੀ ਉਹਦੇ ਅੰਦਰ ਸਹਿਜ ਆਨੰਦ ਤੇ ਉਹਦੇ ਆਪ ਦੇ ਬੋਲ ਵੀ ਮੈਨੂੰ ਕਿੱਥੇ ਵੀ ਜਾਣ ਦੀ ਜ਼ਰੂਰਤ ਨਹੀਂ, ਮੇਰੇ ਅੰਦਰ ਹੈ ਜਿਹੜੀ ਠੰਡ ਪੈ ਗਈ ਹੈ। ਤਾਂ ਇਹ ਹੈ ਉਸ ਵਾਹਿਗੁਰੂ ਪਰਮਾਤਮਾ ਦਾ ਪਿਆਰ, ਸੱਚੇ ਸੰਤ ਮਹਾਂਪੁਰਸ਼ਾਂ ਦਾ ਪਿਆਰ, ਇਹ ਉਹਦੀ ਬਖਸ਼ਿਸ਼ ਨਾਲ ਹੀ ਮਿਲਦਾ ਹੈ। ਜੇ ਅਸੀਂ ਕਹਿ ਦਈਏ ਵੀ ਸਾਡੇ ਕੋਈ ਹੈ ਜਿਹੜੀ ਕੋਸ਼ਿਸ਼ ਕਰਨ ਨਾਲ ਮਿਲਦਾ ਹੈ, ਨਹੀਂ, ਉਹਦੀ ਬਖਸ਼ਿਸ਼ ਨਾਲ ਹੀ ਮਿਲਦਾ ਹੈ। ਬਸ ਅਸੀਂ ਉਸਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਰਹੇ ਕਰੀਏ। ਤਾਂਹੀਆਂ Gurbani ਦੇ ਵਿੱਚ ਆਉਂਦਾ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤਾਂ ਤੇਰਾ ਨਾਮ ਤਾਂ ਹੀ ਚਿੱਤ ਆ ਸਕਦਾ ਹੈ ਜੇ ਕੋਈ ਅੱਗੋਂ ਪੋਜ਼ੀਟਿਵ ਐਨਰਜੀ ਵਾਲਾ ਸਾਨੂੰ ਮਿਲੂਗਾ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ, ਜੇ ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਭੁੱਲ ਚੁੱਕ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।